ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿਆਂ ਵੀ ਜਿਹੜਾ ਮੇਰਾ ਨਾਮ ਆ ਉਹ ਗੁਰਬਖਸ਼ੀਸ਼ ਸਿੰਘ ਉਰਫ ਗੋਰਾ, ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲਾ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ, ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਵਿੱਚ ਬੈਠ ਕੇ ਵੇਖਦੇ, ਬਹੁਤ ਸਾਰਾ ਹੀ ਪਿਆਰ ਭੇਜਦੀਆਂ ਹਨਾ। ਤੇ ਜਿਹੜੀਆਂ ਭੈਣਾਂ ਕੈਨੇਡਾ ਦੇ ਵਿੱਚ ਰਹਿੰਦੀਆਂ ਉਹਨਾਂ ਵਾਸਤੇ ਮੈਂ ਦੱਸਦਾ ਹੁੰਦਾ ਵੀ ਜੇ ਕਿਸੇ ਭੈਣ ਨੇ ਲੇਡੀ ਸੂਟਾਂ ਦਾ ਕੋਈ ਵੀ ਕੰਮ ਕਰਾਉਣਾ, ਉੱਥੇ ਮੇਰੀ ਭੈਣ ਹੈਗੀ ਆ, ਤੁਸੀਂ ਉਹਨਾਂ ਦਾ ਐਡਰੈਸ ਅਤੇ ਫੋਨ ਨੰਬਰ ਉਹਨਾਂ ਦਾ ਮੇਰੇ ਤੋਂ ਲੈ ਕੇ ਉਹਨਾਂ ਤੋਂ ਆਪਦੇ ਲੇਡੀ ਸੂਟ ਵਗੈਰਾ ਬਣਵਾ ਸਕਦੇ ਹੋ। ਜਿਹੜਾ ਅੱਜ ਆਪਾਂ ਟੌਪਿਕ ਲੈ ਗਏ ਉਹ ਥੋੜ੍ਹਾ ਵੱਖਰਾ ਜਿਹਾ। ਆਪਾਂ ਨੂੰ ਕਈ ਵਾਰੀ ਕੀ ਹੁੰਦਾ ਵੀ ਛੋਟੇ ਬੱਚਿਆਂ ਦੀ ਜਾਂ ਜਿਹੜੇ ਬੱਚਿਆਂ ਦੀ ਝੋਲੀ ਨਹੀਂ ਖੜਦੀ ਹਨਾ, ਤਾਂ ਲੋਅਰ ਘਰੇ ਬਣਾਉਣੀ ਪੈ ਜਾਂਦੀ ਹੈ ਹਨਾ। ਛੋਟਾ ਕੋਈ ਪੀਸ ਮਿਲ ਜਾਂਦਾ ਤਾਂ ਆਪਾਂ ਨੂੰ ਇਹ ਹੁੰਦਾ ਵੀ ਇਹਦੀ ਘਰੇ ਲੋਅਰ ਬਣਾ ਲਈਏ ਆਪਾਂ। ਤਾਂ ਲੋਅਰ ਕਿਵੇਂ ਬਣਾਉਣੀ ਹੈ, ਕਿਵੇਂ ਉਹਦਾ ਨਾਪ ਲੈਣਾ, ਇੱਕੋ ਵੀਡੀਓ ਦੇ ਵਿੱਚ ਆਪਾਂ ਦੋਨੇ ਸਾਰਾ ਕੁਝ ਇਕੱਠਾ ਕਰ ਦਿੰਦੇ ਹਾਂ। ਤੇ ਆਹ ਲਓ, ਆਹ ਆਪਣੇ ਕੋਲ ਨਾਪ ਆਇਆ ਹੋਇਆ ਲੋਅਰ ਦਾ। ਸਭ ਤੋਂ ਪਹਿਲਾਂ ਆਪਾਂ ਮਿਣਾਂਗੇ ਲੰਬਾਈ। ਇਹ ਵੀ ਬੱਚਾ ਭਾਰਾ ਹੈਗਾ, ਜਿਹੜੇ ਬੱਚਿਆਂ ਦੀ ਝੋਲੀ ਨਹੀਂ ਖੜਦੀ ਉਹਨਾਂ ਦੀ ਝੋਲੀ ਆਪਣਾ ਲੋਅਰ ਘਰੇ ਬਣਾਇਆ ਕਰੋ। ਤੇ ਆਹ ਲਓ, ਪਹਿਲਾਂ ਲੰਬਾਈ ਮਿਣਾਂਗੇ ਆਪਾਂ ਕਿੰਨੀ ਆ, ਸਾਢੇ ਇਕੱਤੀ, ਸਵਾ ਇਕੱਤੀ, ਸਵਾ ਇਕੱਤੀ ਇਹਦੀ ਲੰਬਾਈ ਆ। ਆਪਾਂ ਇੱਥੇ ਲਿਖਾਂਗੇ ਸਵਾ ਇਕੱਤੀ। ਆਹ ਹੋ ਗਈ ਲੰਬਾਈ, ਸਵਾ ਇਕੱਤੀ ਲੰਬਾਈ, ਠੀਕ ਆ। ਉਸ ਤੋਂ ਬਾਅਦ ਆਪਾਂ ਕੀ ਮਿਣਾਂਗੇ, ਪਹੁੰਚਾ ਮੂਹਰੀ, ਐ ਮੂਹਰੀ ਮਿਣਿਆ ਕਰੋ ਸਾਰੀ, ਕਿੰਨੀ ਆ, ਸਤਾਰਾਂ, ਸਾਢੇ ਅੱਠ। ਤੁਸੀਂ ਅੱਧੀ ਮਿਣਦੇ ਹੋ, ਮੈਂ ਪੂਰੀ ਮਿਣਦਾ ਨਾ, ਸਾਢੇ ਅੱਠ ਲਿਖੂੰਗਾ, ਲਿਖੂ ਸਤਾਰਾਂ। ਤੇ ਮੈਂ ਹਰ ਇੱਕ ਵੀਡੀਓ 'ਚ ਕਹਿਣਾ ਨਾ ਭੈਣਾਂ ਨੂੰ ਪੱਟ ਮਿਣ ਕੇ ਦੱਸੋ, ਉਹ ਉਲਝ ਜਾਂਦੀਆਂ ਵੀ ਕਿਵੇਂ ਪੱਟ ਮਿਣਨਾ ਹਨਾ। ਤੇ ਐਂ ਪੱਟ ਮਿਣਿਆ ਕਰੋ ਪੂਰਾ। ਜਦੋਂ ਮੈਂ ਕਹਿੰਦਾ ਪੱਟ ਮਿਣ ਕੇ ਦੱਸੋ ਮੈਨੂੰ, ਤਾਂ ਤੁਸੀਂ ਇੱਥੋਂ ਆਹ ਪੱਟ ਨਾ ਮਿਣਿਆ ਕਰੋ ਵੀ ਇੰਨਾ ਕੁ ਹਨਾ, ਤੁਸੀਂ ਮੈਨੂੰ ਪੂਰਾ ਦੱਸ ਦਿਆ ਕਰੋ ਇੱਥੋਂ ਲੈ ਕੇ ਇੱਥੋਂ ਤੱਕ ਕਿੰਨਾ, ਤੇਰਾਂ ਦੂਣਾ ਛੱਬੀ ਤੇ ਸਵਾ ਤੇਰਾਂ, ਟੋਟਲ ਕਿੰਨਾ, ਐ ਐ ਇੱਧਰੋਂ ਫੜ ਕੇ ਇੱਧਰੋਂ ਸਵਾ ਤੇਰਾਂ, ਯਾਨੀ ਕਿ ਸਾਢੇ ਛੱਬੀ ਪੱਟ ਆ ਇਸ ਬੱਚੇ ਦਾ। ਇੱਥੇ ਆਪਾਂ ਲਿਖਾਂਗੇ ਸਾਢੇ ਛੱਬੀ, ਠੀਕ ਆ, ਪੱਟ। ਐਵੇਂ ਹੁਣ ਝੋਲੀ ਮਿਣਨੀ ਆ, ਝੋਲੀ ਕਿੰਨੀ ਆ ਦੇਖੋ, ਝੋਲੀ ਜਦੋਂ ਬਾਹਲੀ ਵੱਡੀ ਹੋਊ ਫਿਰ ਹੀ ਪੱਟ ਹੋਊਗੀ। ਆਹ ਝੋਲੀ ਜਵਾਕ ਨੂੰ ਬਾਹਲੀ ਵੱਡੀ ਆ, ਅਗਲੀ ਵੀ ਤੇਰਾਂ ਤੇ ਬੈਕ ਝੋਲੀ ਵੇਖ ਲੈਂਦੇ ਆਪਾਂ ਕਿੰਨੀ ਆ ਹਨਾ। ਜਦੋਂ ਵੱਡੀ ਝੋਲੀ ਹੋ ਜਾਂਦੀ ਉਦੋਂ ਵੀ ਪਾੜ ਜਾਂਦੀ ਆ। ਇਹਦੀ ਦੇਖੋ ਤੁਸੀਂ ਉਧੜੀ ਹੋਈ ਹੈ ਝੋਲੀ ਤਾਂ ਹਨਾ। ਬੈਕ ਪੰਦਰਾਂ, ਇਹ ਬਹੁਤ ਜ਼ਿਆਦਾ ਵੱਡੀ ਆ। ਆਪਾਂ ਇਸ ਬੱਚੇ ਨੂੰ ਝੋਲੀ ਪਾਵਾਂਗੇ ਲਗਭਗ ਅਗਲੀ ਸਾਢੇ ਗਿਆਰਾਂ, ਬੈਕ ਸਾਢੇ ਚੌਦਾਂ, ਬਿਲਕੁਲ ਸਹੀ ਆ। ਉਹ ਝੋਲੀ ਪਾੜਦੀ ਨਹੀਂ, ਜਿਵੇਂ ਮਰਜ਼ੀ ਛਾਲਾਂ ਮਾਰੀ ਜਾਵੇ ਹਨਾ। ਦੁਬਾਰੇ ਫਿਰ ਇੱਕ ਵਾਰੀ ਚੈੱਕ ਕਰ ਲਈ, ਕਿ ਭੁਲੇਖਾ ਲੱਗ ਜਾਂਦਾ ਮਿਣਨ ਵੇਲੇ ਹਨਾ। ਅਗਲੀ ਝੋਲੀ ਕਿੰਨੀ ਆ ਇਹਦੀ, ਤੇਰਾਂ। ਆ ਦੇਖੋ ਝੋਲੀ ਤਾਂਹੀਓ ਪਾੜ ਜਦੋਂ ਐ ਆਪਾਂ ਲੱਤਾਂ ਕਰਾਂਗੇ ਤਾਂ ਝੋਲੀ ਕੁਦਰਤੀ ਪੱਟ ਹੋਊਗੀ ਹਨਾ। ਜਦੋਂ ਝੋਲੀ ਤਾਂ ਆਊ ਫਿਰ ਆਪਾਂ ਐ ਜਦੋਂ ਲੱਤਾਂ ਕਰਾਂਗੇ ਫਿਰ ਝੋਲੀ ਪਾੜਦੀ ਨਹੀਂ। ਤੇ ਆਹ ਪੱਟ ਵਾਲਾ ਮੈਂ ਦੁਬਾਰੇ ਫਿਰ ਇੱਕ ਵਾਰੀ ਭੈਣਾਂ ਨੂੰ ਦੱਸ ਦਿਆਂ, ਜਿਹੜੀਆਂ ਭੈਣਾਂ ਮੈਥੋਂ ਪਲਾਜੋ ਦਾ ਪੁੱਛਦੀਆਂ, ਜਦੋਂ ਮੈਨੂੰ ਕਹਿਣਾ ਪੱਟ ਮਿਣ ਕੇ ਦੱਸੋ, ਤੁਸੀਂ ਇੱਥੋਂ ਫੜ ਕੇ ਐ ਪੂਰਾ ਪੱਟ ਦੱਸਿਆ ਕਰੋ ਮੈਨੂੰ ਕਿੰਨਾ। ਕਈ ਇੱਥੇ ਉਲਝ ਜਾਂਦੀਆਂ ਭੈਣਾਂ ਹਨਾ, ਕਈ ਵਾਰੀ ਗੇੜੇ ਖਾਈ ਜਾਂਦੀਆਂ ਉੱਥੇ, ਤਾਂ ਤੁਸੀਂ ਮੈਨੂੰ ਪੂਰਾ ਪੱਟ ਮਿਣਿਆ ਕਰੋ ਭੈਣ ਬਣ ਕੇ ਵੀ ਕਿੰਨਾ ਹਨਾ, ਛੱਬੀ ਆ ਜਾਂ ਸਾਢੇ ਛੱਬੀ ਆ ਜਾਂ ਸਤਾਈ ਆ, ਅਠਾਈ ਆ, ਉਨੱਤੀ ਆ, ਜੋ ਵੀ। ਤੇ ਲੱਕ ਦਾ ਨਾਪ ਹੋਣਾ ਲਾਜ਼ਮੀ ਹੁੰਦਾ, ਮੈਂ ਤੁਹਾਨੂੰ ਕਹਿਣਾ ਨੂੰ ਲੱਕ ਲਾਜ਼ਮੀ ਮਿਣਿਆ ਕਰੋ ਧੁੰਨੀ ਤੋਂ ਹੇਠਲੇ ਪਾਸੇ।
ਜਦੋਂ ਕਿਸੇ ਦਾ ਲੋਅਰ ਬਣਾਉਣੀ ਆ ਜਾਂ ਪਲਾਜੋ ਬਣਾਉਣਾ, ਉਹਦਾ ਲੱਕ ਤਾਂ ਮਿੰਦੇ ਆਪਾਂ ਲਾਸਟਿਕ ਪਾਉਣ ਵੇਲੇ ਛੇ ਇੰਚ ਘੱਟ ਕਰ ਦਿਆ ਕਰੋ, ਬਿਲਕੁਲ ਲਾਸਟਿਕ ਸਹੀ ਆਊਗੀ। ਤੇ ਆਜੋ ਮੈਂ ਤੁਹਾਨੂੰ ਕੱਟ ਕੇ ਦਿਖਾਉਣਾ ਲੋਅਰ ਕਿਵੇਂ ਕੱਟਣੀ ਆ। ਕਈ ਦਿਨਾਂ ਦੇ ਇੱਕ ਭੈਣ ਦੇ ਮੈਸੇਜ ਤੇ ਫੋਨ ਆ ਰਹੇ ਸੀ, ਮੈਂ ਰੋਜ਼ ਭੁੱਲ ਜਾਂਦਾ ਸੀਗਾ। ਰਾਤ ਵੀ ਵਿਚਾਰੀ ਨੇ ਮੈਸੇਜ ਕੀਤਾ ਸੀ ਨਾ, ਤੇ ਮੈਂ ਉਹਨੂੰ ਕਿਹਾ ਸੀ ਤੁਸੀਂ ਯਾਦ ਕਰਾ ਦਿਓ। ਅੱਜ ਚਲੋ ਉਹਨਾਂ ਨੇ ਯਾਦ ਵੀ ਨਹੀਂ ਕਰਾਇਆ ਤੇ ਮੇਰੇ ਯਾਦ ਹੀ ਸੀ ਰਾਤ ਦਾ। ਠੀਕ ਆ, ਆਹ ਆਪਣੇ ਕੋਲੇ ਕੱਪੜਾ ਲੋਅਰ ਦਾ, ਇੱਕ ਵਾਰੀ ਚਾਕ ਫੀਤਾ ਸਾਰਾ ਕੁਝ ਇਕੱਠਾ ਕਰ ਲਈਏ। ਲਓ ਜੀ, ਚਾਕ ਵੀ ਆ ਗਿਆ ਆਪਣੇ ਕੋਲੇ ਹਨਾ, ਰੰਗਦਾਰ ਚਾਕ। ਆਪਾਂ ਇਹਦੇ ਗੂੜਾ ਨਿਸ਼ਾਨ ਲਾਵਾਂਗੇ। ਫਿਰ ਵੀ ਜੇ ਕਿਸੇ ਚੀਜ਼ ਦੀ ਨਾ ਸਮਝ ਲੱਗੇ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ ਕੁਝ ਵੀ। ਤੇ ਜਿਹੜੀਆਂ ਭੈਣਾਂ ਨੇ ਗਰੁੱਪ ਦੇ ਵਿੱਚ ਨੰਬਰ ਆਪਦਾ ਐਡ ਕਰਾਉਣਾ, ਉਹ ਹੈਲੋ ਹਾਈ ਭੇਜ ਕੇ ਨੰਬਰ ਗਰੁੱਪ ਦੇ ਵਿੱਚ ਐਡ ਕਰਵਾ ਲਿਆ ਕਰੋ। ਬਿਲਕੁਲ ਫ੍ਰੀ ਸੇਵਾ, ਸਿਲਾਈ ਕਟਾਈ ਦੀ ਕੋਈ ਪੈਸਾ ਨਹੀਂ ਹੈਗਾ। ਭਾਵੇਂ ਜੇ ਆਪਾਂ ਕਲਾਸਾਂ ਲਾਉਣੀਆਂ ਵੀ ਸ਼ੁਰੂ ਕਰਤੀਆਂ, ਫਿਰ ਵੀ ਆਪਾਂ ਤੁਹਾਡੇ ਨਾਲ ਵਾਅਦਾ ਮੇਰਾ, ਕੋਈ ਪੈਸਾ ਨਹੀਂ ਲਵਾਂਗੇ ਹਨਾ। ਵੈਸੇ ਤਾਂ ਨੌਬਤ ਆਉਣੀ ਚਾਹੀਦੀ ਵੀ ਜਿੰਨੇ ਮੈਂ ਬਰੀਕੀ ਦੱਸਦਾ ਵੀ ਜਾ ਕੇ ਹਨਾ, ਕੱਲੀ ਕੱਲੀ ਚੀਜ਼ ਜਦੋਂ ਮੈਂ ਸਿਲਾਈ ਦੀ ਵੀਡੀਓ ਪਾਉਂਗਾ ਤਾਂ ਵੀ ਐ ਪੂਰੀ ਬਰੀਕੀ 'ਚ ਟਿਕਾ ਕੇ, ਬਸ ਤੁਸੀਂ ਗੁੱਸਾ ਨਹੀਂ ਕਰਨਾ ਵੀ ਬਾਈ ਵੀਡੀਓ ਬਾਹਲੀ ਲੰਮੀ ਕਰਨ ਦਾ ਹਨਾ। ਵੀਡੀਓ ਲੰਬੀ ਦਾ ਤੁਹਾਨੂੰ ਇਹ ਫਾਇਦਾ ਹੈਗਾ ਵੀ ਕੱਲੀ ਕੱਲੀ ਚੀਜ਼ ਸਮਝ ਆਇਆ ਨਹੀਂ, ਕਿਵੇਂ ਕਾਨ ਕੱਟਣਾ, ਕਿੰਨੀ ਝੋਲੀ ਰੱਖਣੀ ਹੈ, ਕਿਹੋ ਜਿਹੇ ਬੰਦੇ ਦੇ ਕਿਹੋ ਜਿਹੀ ਝੋਲੀ ਪਾਉਣੀ ਆ, ਇਹ ਸਾਰੀਆਂ ਚੀਜ਼ਾਂ ਫਿਰ ਲੰਬੀ ਵੀਡੀਓ 'ਚ ਲੋਟ ਆਉਂਦੀਆਂ ਹਨਾ। ਇਹ ਆ ਲਓ, ਸਭ ਤੋਂ ਪਹਿਲਾਂ ਆਪਾਂ ਜਵਾਕ ਦੇ ਲੋਅਰ ਦਾ ਕੱਢਾਂਗੇ ਕਾਨ। ਠੀਕ ਆ, ਐ ਸਿੱਧਾ ਕਰ ਲਿਆ। ਹੁਣ ਇੱਥੋਂ ਨੂੰ ਝੋਲੀ ਨੂੰ ਕਰਾਂਗੇ ਮੂਹਰਲੀ ਨੂੰ ਡਾਊਨ। ਦਿਸ ਰਿਹਾ ਨਾ ਨਿਸ਼ਾਨ? ਆ ਲਓ, ਖੁਸ਼ੀ ਕਹਿੰਦਾ ਦਿਸ ਰਿਹਾ ਨਿਸ਼ਾਨ, ਬਸ ਠੀਕ ਆ, ਕਹਿੰਦਾ ਓਕੇ ਆ। ਹੁਣ ਆਪਾਂ ਲਾਸਟਿਕ ਜਿਹੜੀ ਪਾਉਣੀ ਹੁੰਦੀ ਹੈ ਚੌੜੀ ਪਾਇਆ ਕਰੋ ਸਵਾ ਇੰਚੀ, ਇੱਥੋਂ ਛੱਡਾਂਗੇ ਦੋ ਇੰਚ, ਦੋ ਇੰਚ ਛੱਡਾਂਗੇ ਜਦੋਂ ਫਿਰ ਲਾਸਟਿਕ ਸਹੀ ਆਊਗੀ। ਇੱਕ ਇੰਚ ਵਾਲੀ ਲਾਸਟਿਕ ਜਵਾਕਾਂ ਦੇ ਛੋਟਿਆਂ ਦੇ ਚਾਰ ਪੰਜ ਸਾਲ ਵਾਲੇ ਤਾਂ ਚੱਲ ਜਾਂਦੀ, ਵੱਡਿਆਂ ਦੇ ਸਵਾ ਇੰਚ ਵਾਲੀ ਲਾਸਟਿਕ ਪਾਇਆ ਕਰੋ। ਜੇ ਨਹੀਂ ਪਤਾ ਲੱਗਦਾ ਟੇਲਰ ਮਟੀਰੀਅਲ ਵਾਲੇ, ਤੁਸੀਂ ਮੈਨੂੰ ਦੁਕਾਨ ਬਾਰੇ ਪੁੱਛ ਸਕਦੇ ਹੋ, ਉਹ ਮੈਂ ਤੁਹਾਨੂੰ ਐਡਰੈਸ ਦੱਸ ਦੂੰਗਾ। ਇਹ ਇੱਥੋਂ ਲਾਵਾਂਗੇ ਆਪਾਂ ਨਿਸ਼ਾਨ, ਲੰਬਾਈ ਹੈਗੀ ਸਵਾ ਇਕੱਤੀ, ਇੱਥੇ ਆਪਾਂ ਨਿਸ਼ਾਨ ਲਾਵਾਂਗੇ ਸਵਾ ਇਕੱਤੀ ਤੇ। ਠੀਕ ਹੈ, ਕੱਪੜਾ ਆਪਣੇ ਕੋਲ ਪੂਰਾ ਪੂਰਾ, ਥੱਲੇ ਥੋੜਾ ਹੀ ਮੋੜਾਂਗੇ ਤੇਤੀ ਇੰਚ, ਯਾਨੀ ਕਿ ਡੇਢ ਇੰਚ ਦੇ ਵਿੱਚੋਂ ਹੀ ਮੋੜਾਂਗੇ, ਕਿਉਂਕਿ ਬੈਕ ਤੋਂ ਝੋਲੀ ਵੀ ਆਪਾਂ ਚੱਕਣੀ ਹੈ। ਹੁਣ ਅਗਲੀ ਝੋਲੀ ਕਿੰਨੀ ਹੈ ਇਹਦੀ? ਸਾਢੇ ਗਿਆਰਾਂ। ਆਪਾਂ ਇੱਥੋਂ ਨਿਸ਼ਾਨ ਲਾਵਾਂਗੇ ਪੌਣੇ ਤੇਰਾਂ ਤੇ। ਇਹ ਆ ਠੀਕ ਆ, ਜਦੋਂ ਤੁਸੀਂ ਸਾਢੇ ਗਿਆਰਾਂ ਝੋਲੀ ਰੱਖਣੀ ਹੈ, ਪੌਣੇ ਤੇਰਾਂ, ਸਾਢੇ ਬਾਰਾਂ ਦੇ ਇੱਥੇ ਨਿਸ਼ਾਨ ਲਾ ਲਿਆ ਕਰੋ, ਬਿਲਕੁਲ ਤੁਹਾਡੀ ਝੋਲੀ ਸਹੀ ਆ ਜੂਗੀ। ਆ ਲਓ, ਵੱਡੀ ਝੋਲੀ ਵੀ ਨਹੀਂ ਕਰਨੀ ਜ਼ਿਆਦਾ, ਉਹ ਵੀ ਪਾੜਦੀ, ਛੋਟੀ ਝੋਲੀ ਵੀ ਤੰਗ ਕਰਦੀ ਹੈ, ਦੋਨੇ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਇਧਰੋਂ ਆਪਾਂ ਆਹ ਨਿਸ਼ਾਨ ਲਾ ਲਿਆ। ਲਓ ਜੀ, ਜਮਾਂ ਸੌਖਾ ਕੰਮ ਆ, ਕੁਛ ਵੀ ਨਹੀਂਗਾ ਹਨਾ, ਬਸ ਤੁਹਾਡੇ ਸਮਝਣ 'ਚ ਥੋੜਾ ਜਿਹਾ ਬਸ ਉਹ ਹੁੰਦਾ। ਕੋਈ ਗੱਲ ਨਹੀਂ, ਇੱਕ ਵਾਰੀ ਨਹੀਂ ਸਮਝੋ, ਦੋ ਵਾਰੀ, ਪੰਜ ਵਾਰੀ, ਭਾਵੇਂ ਹਜ਼ਾਰ ਵਾਰੀ ਪੁੱਛ ਲਓ, ਮੈਂ ਆਖਦਾ ਨਹੀਂ, ਕਿਉਂਕਿ ਮੈਨੂੰ ਸਿਖਾਉਣ ਦਾ ਕੰਮ ਸ਼ੌਂਕ ਹੀ ਆਗਾ ਹਨਾ। ਇਹ ਆ ਲਓ, ਇਧਰੋਂ ਆਪਾਂ ਛੱਡਿਆ ਅੱਧਾ ਇੰਚ, ਹੁਣ ਪੱਟ ਕਿੰਨਾ ਬੱਚੇ ਦਾ? ਸਾਢੇ ਛੱਬੀ। ਮੈਂ ਇੱਥੋਂ ਰੱਖੂੰਗਾ ਇਹਨੂੰ ਛੱਬੀ, ਤੇਰਾਂ ਦੂਣਾ ਛੱਬੀ। ਥੋੜਾ ਜਿਹਾ ਮੈਂ ਪੱਟ ਲੋੜ ਤੋਂ ਵੱਧ ਰੱਖੂੰਗਾ, ਕਈ ਵਾਰੀ ਜਵਾਕ ਮੈਂ ਦੇਖਿਆ ਨਹੀਂ ਭਾਰਾ ਨਾ ਹੋਵੇ, ਹਨਾ। ਤਾਂ ਇੱਥੋਂ ਦੋ ਤੋਂ ਇੱਕ ਸੂਤ ਘੱਟ ਜਿਹੜੀ ਗਲਾਈ ਆਪਾਂ ਪਾਵਾਂਗੇ। ਹੁਣ ਕਿੰਨਾ ਇਹ? ਸਾਢੇ ਗਿਆਰਾਂ, ਇੱਥੋਂ ਵੀ ਸਾਢੇ ਗਿਆਰਾਂ, ਠੀਕ ਆ। ਤਾਂ ਇੱਥੋਂ ਵੀ ਆਪਾਂ ਲਾਵਾਂਗੇ ਸਾਢੇ ਗਿਆਰਾਂ। ਸਾਢੇ ਗਿਆਰਾਂ ਦਾ ਤਾਂ ਹੋ ਗਿਆ ਸਾਢੇ ਪੰਜ, ਪੌਣੇ ਛੇ, ਠੀਕ ਆ। ਹੁਣ ਮੂਹਰੀ ਪਹੁੰਚਾ ਕਿੰਨਾ ਇਹਦਾ? ਸਤਾਰਾਂ, ਜਾਣੀ ਕਿ ਇੱਥੇ ਹੋ ਗਿਆ ਸਤਾਰਾਂ। ਆ ਲਓ, ਆਪਾਂ ਲਾਵਾਂਗੇ ਸਤਾਰਾਂ, ਜਾਣੀ ਕਿ ਸਾਢੇ ਅੱਠ। ਹੁਣ ਸਾਰੇ ਨਿਸ਼ਾਨ ਮੈਂ ਚੱਕ ਦੂੰਗਾ, ਬਿਲਕੁਲ ਧਿਆਨ ਦਿਓ। ਦੇਖੋ ਜੇ ਨਿਸ਼ਾਨ ਨਹੀਂ ਦਿਸੇ ਜਾਂ ਕਿਸੇ ਚੀਜ਼ ਦੀ ਨਾ ਸਮਝ ਲੱਗੇ, ਤੁਸੀਂ ਜੇ ਫੋਨ ਕਰਨਾ ਤਾਂ ਅੱਠ ਵਜੇ ਤੋਂ ਬਾਅਦ ਭੈਣ ਬਣ ਕੇ ਮੈਨੂੰ ਫੋਨ ਕਰਨਾ। ਇਹ ਚੀਜ਼ ਲਾਜ਼ਮੀ ਜ਼ਰੂਰੀ ਆ, ਹਨਾ। ਕਈ ਵਾਰੀ ਦਿੱਕਤ ਮੈਨੂੰ ਬਹੁਤ ਜ਼ਿਆਦਾ ਆਉਂਦੀ ਹੈ, ਕਿਤੇ ਮੈਂ ਜਾਈ ਜਾਂਦਾ, ਜਦੋਂ ਰਾਹ 'ਚ ਫੋਨ ਕਰਕੇ ਸੁਣਦਾ, ਉਹ ਭੈਣ ਪੁੱਛਦੀ ਹੈ ਫਿਰ ਵੀ ਆਹ ਚੀਜ਼ ਐਂ ਕਰਨੀ, ਫਿਰ ਮੈਂ ਉਹਨੂੰ ਦੱਸਦਾ ਵੀ ਤੁਸੀਂ ਅੱਠ ਵਜੇ ਤੋਂ ਬਾਅਦ ਫੋਨ ਲਾਉਣਾ, ਹਨਾ। ਆਪਣੇ ਦੂਸਰੇ ਚੈਨਲ ਦਾ ਜਿਹੜੀਆਂ ਭੈਣਾਂ ਕੋਲੇ ਲਿੰਕ ਹੈ ਨਹੀਂ, ਨਾਲ ਤਾਂ ਉਹ ਮੇਰੇ ਤੋਂ ਲਿੰਕ ਮੰਗ ਲਿਆ ਕਰੋ WhatsApp ਤੇ ਜਾ ਕੇ ਜਾਂ YouTube ਤੇ। ਤੇ ਨਾਲੇ ਤੁਹਾਨੂੰ ਅੰਮ੍ਰਿਤਪਾਲ ਕੌਰ ਜੀ ਇੰਨਾ ਕੁ ਤਾਂ ਉਹ ਦੱਸ ਹੀ ਦਿੰਦੇ ਹੁੰਦੇ ਮੋਢੇ ਮਾਢੇ ਬਾਰੇ, ਜਿਹੜੀਆਂ ਭੈਣਾਂ ਨੇ ਪੁੱਛਣਾ ਹੁੰਦਾ ਕੁਛ ਜਾਂ ਤੀਰੇ ਬਾਰੇ। ਆਹ ਲਓ, ਆਪਾਂ ਇਹਦੇ ਨਾਲ ਮਿਲਾ ਤਾ ਇਹਨੂੰ, ਉਧਰ ਆਪਾਂ ਇਸ ਨਿਸ਼ਾਨ ਦੇ ਨਾਲ ਮਿਲਾ ਲਾਂਗੇ ਐਵੇਂ। ਲਓ ਜੀ, ਇੱਥੇ ਅੱਧਾ ਇੰਚ ਵਾਲੇ ਨਿਸ਼ਾਨ ਤੇ ਐਂ ਮਿਲਾ ਦੇਣਾ ਤੁਸੀਂ ਬਿਲਕੁਲ ਨੇੜੇ, ਠੀਕ ਆ। ਆਹ ਆਪਣਾ ਸਾਰੇ ਨਿਸ਼ਾਨ ਲਾ ਕੇ ਤਿਆਰ ਹੋ ਗਏ। ਇੱਕ ਵਾਰੀ ਮੈਂ ਤੁਹਾਨੂੰ ਝੋਲੀ ਮਿਣ ਕੇ ਦਿਖਾ ਦਿਆਂ ਵੀ ਕਿੰਨੀ ਬਣ ਰਹੀ ਆ। ਐਂ ਝੋਲੀ ਨਾ ਮਿਣ ਲਿਆ ਕਰੋ, ਕਈ ਵਾਰੀ ਭੁਲੇਖਾ ਲੱਗ ਜਾਂਦਾ ਕੋਈ। ਇਹ ਐਂ ਕਿੰਨੀ ਆ ਰਹੀ ਆ? ਸਾਢੇ ਤੇਰਾਂ ਪੌਣੇ ਚੌਦਾਂ, ਜਾਣੀ ਅਗਲੀ ਝੋਲੀ ਦੀ ਬਣ ਕਰਕੇ ਸਾਢੇ ਗਿਆਰਾਂ ਪੌਣੇ ਬਾਰਾਂ ਰਹਿ ਜੂ ਤੇ ਬਿਲਕੁਲ ਆਊ ਵੀ ਸਹੀ ਹੈ ਨਾ। ਥੋੜੀ ਜਿਹੀ ਆਪਾਂ ਉਦੋਂ ਛੋਟੀ ਕੀਤੀ ਆ, ਜ਼ਿਆਦਾ ਛੋਟੀ ਵੀ ਨਹੀਂ ਕਰ ਸਕਦੇ, ਕਈ ਵਾਰੀ ਬੱਚਾ ਜ਼ਿਆਦਾ ਭਾਰਾ ਭੂਰਾ ਹੁੰਦਾ ਹਨਾ, ਫਿਰ ਪਤਾ ਨਹੀਂ ਲੱਗਦਾ, ਕਿਉਂਕਿ ਬੱਚਾ ਮੈਂ ਇਹ ਦੇਖਿਆ ਨਹੀਂਗਾ, ਵੈਸੇ ਆਪਣੇ ਕੋਲ ਲੋਅਰ ਦਾ ਨਾਪ ਆਇਆ ਹੈਗਾ, ਦੇਖੇ ਤੋਂ ਪੂਰਾ ਸੌਖਾ ਹੀ ਪਤਾ ਲੱਗ ਜਦੋਂ ਸਾਹਮਣੇ ਆਪਣੇ ਹੋਵੇ ਜਵਾਕ। ਹਾਂ, ਜੇ ਜਿਹੜੇ ਜਵਾਕਾਂ ਦੀ ਝੋਲੀ ਜ਼ਿਆਦਾ ਪਾੜਦੀ ਆ ਜਾਂ ਕੋਈ ਭੈਣਾਂ ਭਾਰੀਆਂ ਉਹਨੂੰ ਝੋਲੀ ਦਿੱਕਤ ਆਉਂਦੀ, ਉਹ ਮੇਨੀ ਪਾਉਣ ਬਾਰੇ ਜੇ ਤੁਸੀਂ ਦੇਖਣਾ ਚਾਹੁੰਦੇ ਹੋ ਵੀਡੀਓ, ਤਾਂ ਆਪਾਂ ਇੱਕ ਮੇਨੀ ਪਾ ਕੇ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਦਾਂਗੇ। ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਓ ਬਾਈ ਸਾਨੂੰ ਮੇਨੀ ਪਾ ਕੇ ਇੱਕ ਪਜਾਮਾ ਜਾਂ ਪਲਾਜੋ ਕਹਿ ਲਓ ਹਨਾ ਕੁਛ ਵੀ, ਕਿਉਂਕਿ ਸਾਨੂੰ ਬਹੁਤ ਸਾਰੇ ਪਜਾਮਿਆਂ ਦੇ ਵੀ ਝੋਲੀ ਦੇ ਵਿੱਚ ਮਿੰਨੀ ਪਾਉਣੀ ਪੈਂਦੀ ਨਿੱਕੀ ਜਿਹੀ, ਮੈਂ ਤੁਹਾਨੂੰ ਸ਼ਾਇਦ ਕੱਟ ਕੇ ਵੀ ਦਿਖਾਈ ਸੀ, ਤੇ ਲੋਰਾਂ ਦੇ ਵਿੱਚ ਵੀ ਪਾਉਣੀ ਪੈਂਦੀ ਜਿਹੜੇ ਜਵਾਕ ਬਾਹਲੀ ਝੋਲੀ ਪਾੜਦੇ ਆ ਹਨਾ ਉਹਨਾਂ ਦੀ। ਤੇ ਮਿਸਤਰੀ ਜਿਹੜੇ ਭਰਾ ਖਾਸ ਕਰਕੇ ਚਿਣਾਈ ਦਾ ਕੰਮ ਕਰਦੇ ਆ, ਉਹ ਜਿਵੇਂ ਨੀਚੇ ਬੈਠ ਕੇ ਜ਼ਿਆਦਾ ਕੰਮ ਹੁੰਦਾ ਉਹਨਾਂ ਦਾ ਹਨਾ, ਤਾਂ ਉਹਨਾਂ ਦੀ ਝੋਲੀ ਵੀ ਖੜਦੀ, ਫਿਰ ਉਹਨਾਂ ਦੇ ਪਜਾਮੇ ਦੇ ਵਿੱਚ ਵੀ ਝੋਲੀ ਆਪਾਂ ਨੂੰ ਪਾਉਣੀ ਪੈਂਦੀ ਹੈ। ਤਾਂ ਉਹ ਡੀਹਦੀ ਨਹੀਂ ਗੀ, ਨਿੱਕੀ ਜਿਹੀ ਹੁੰਦੀ ਆ, ਹੇਠਾਂ ਹੀ ਹੇਠਾਂ ਹੀ ਆ ਜਾਂਦੀ, ਇਹ ਨਹੀਂ ਹੈ ਵੀ ਕੋਈ ਬਾਹਲਾ ਜ਼ਿਆਦਾ ਦਿਸੂਗੀ ਹਨਾ। ਉਹਦਾ ਫਾਇਦਾ ਬਹੁਤ ਆ ਵੀ ਪਜਾਮੇ ਦੀ ਝੋਲੀ ਜਿਨ੍ਹਾਂ ਦੀ ਖੜਦੀ ਨਹੀਂ ਉਹਨਾਂ ਦੀ ਤੁਸੀਂ ਪਾਈ ਦਿਆ ਕਰੋ, ਲਗਭਗ ਪੁੱਛ ਲਿਆ ਕਰੋ ਵੀ ਮੈਨੀ ਪਾ ਦੀ। ਜਦੋਂ ਕਿਸੇ ਨੇ ਇੱਕ ਵਾਰੀ ਮੈਨੀ ਪਵਾ ਲਈ, ਫਿਰ ਉਹ ਤੁਹਾਨੂੰ ਕਹਿ ਕੇ ਪਾਉਣਗੇ ਬਈ ਉਹ ਪਾ ਦੀ ਨਿੱਕੀ ਜਿਹੀ ਮੈਨੀ ਜੀ ਹਨਾ। ਤੇ ਆ ਲਓ ਹੁਣ ਆਪਾਂ ਵੱਡੇ ਪੱਲੇ ਕੱਟਾਂਗੇ ਲੋਅਰ ਦੇ, ਆ ਟੱਕ ਦੇਖ ਲਿਆ ਕਰੋ ਐਵੇਂ, ਠੀਕ ਹੈ ਜੀ। ਇੱਥੋਂ ਆਪਾਂ ਧਿਆਨ ਦੇ ਨਾਲ ਕੱਪੜਾ ਜਮਾ ਪੂਰਾ ਸੂਰੀ ਹੈਗਾ, ਇਹ ਜਿੰਨਾ ਕੁ ਆਪਾਂ ਨੂੰ ਲੋੜ ਹੈ ਓਨਾ ਕੁ ਮਿਲੂਗਾ।
ਹਲ ਹੇਠ ਲੜਨ ਖਿੱਚ ਕੇ ਆਪਾਂ ਪੂਰਾ ਕਰ ਲੈਂਦੇ ਹਾਂ, ਫਿਰ ਕੱਪੜਾ ਉੱਪਰ ਕੱਢ ਲੈਂਦੇ ਹਾਂ। ਲਓ ਜੀ, ਹਾਂ, ਬੈਕ ਤੋਂ ਪਾਵਾਂਗੇ ਆਪਾਂ ਤਿੰਨ ਇੰਚ, ਠੀਕ ਹੈ, ਇੱਥੋਂ ਦੋ ਇੰਚ। ਪੂਰਾ ਧਿਆਨ ਨਾਲ ਦੇਖੀ ਚਲੋ, ਭਾਵੇਂ ਤੁਸੀਂ ਵੱਡੀ ਲੋਅਰ ਕੱਟਣੀ ਹੈ ਭਾਵੇਂ ਛੋਟੀ। ਜੇ ਕੋਈ ਭੈਣ ਭਾਰੀ ਹੈ ਜ਼ਿਆਦਾ, ਫਿਰ ਇੱਥੋਂ ਸਾਢੇ ਤਿੰਨ ਵੀ ਕਰ ਸਕਦੇ ਹੋ, ਚਾਰ ਵੀ ਕਰ ਸਕਦੇ ਹੋ। ਜੇ ਭਾਰੀ ਹੈ ਨਾ ਭੈਣ ਕੋਈ ਜ਼ਿਆਦਾ, ਉਹਦੇ ਨਾਲ ਕੀ ਹੁੰਦਾ, ਬੈਕ ਝੋਲੀ ਵੱਡੀ ਕਰਨੀ ਪੈਂਦੀ ਹੈ ਆਪਾਂ ਨੂੰ। ਤੇ ਜੇ ਬਾਹਲੀ ਜ਼ਿਆਦਾ ਦਿੱਕਤ ਆਉਂਦੀ ਹੈ, ਤੁਸੀਂ ਦੂਜੇ ਨੰਬਰ ਤੇ ਫੋਨ ਕਰਕੇ ਪੁੱਛ ਸਕਦੇ ਹੋ ਅੰਮ੍ਰਿਤਪਾਲ ਕੌਰ ਜੀ ਨੂੰ ਵੀ ਇੰਨਾ ਕੁ ਸਰੀਰ ਭਾਰਾ ਗਾ, ਇਹੋ ਜਿਹੀ ਦੀ ਕੁੜੀ ਆ ਜਾਂ ਮੁੰਡਾ ਹਨਾ, ਤੇ ਉਹਦੀ ਝੋਲੀ ਕਿੰਨੀ ਪਾ ਗਈ ਆਪਾਂ ਹਨਾ। ਲਓ ਜੀ, ਹੁਣ ਆਪਾਂ ਫੱਟੀ ਦੇ ਨਾਲ ਮੈਂ ਤੁਹਾਨੂੰ ਸਾਰੇ ਨਿਸ਼ਾਨ ਚੱਕ ਕੇ ਦਿਖਾ ਦੂੰਗਾ। ਆਹ ਨਿਸ਼ਾਨ ਤੁਸੀਂ ਤਿਰਛਾ ਰੱਖਣਾ ਐਂ, ਆਹ ਫੱਟੀ ਮੇਰੀ ਸਿੱਧੀ ਹੈ ਨਾ, ਐਂ ਰੱਖਣਾ ਥੱਲੇ ਨੂੰ ਡਾਊਨ, ਇਹ ਆ ਐਵੇਂ ਨਿਸ਼ਾਨ ਲਾਉਣਾ, ਭਾਵੇਂ ਪਲਾਜੋ ਕੱਟਣਾ ਭਾਵੇਂ ਪਜਾਮਾ ਜੈਂਟਸ, ਨਿਸ਼ਾਨ ਦਾ ਧਿਆਨ ਰੱਖੋ ਬਸ ਐਂ ਲਾਉਣਾ। ਤੇ ਆਹ ਦੋ ਇੰਚ ਨਿਸ਼ਾਨ ਬਿਲਕੁਲ ਸਿੱਧਾ ਲਾਵਾਂਗੇ ਆਪਾਂ ਇੱਥੋਂ, ਆਹ ਵਾਲਾ ਇੱਥੋਂ ਜਿਹੜਾ ਚੱਕਣਾ ਆਪਾਂ ਨੇ ਡੇਢ ਇੰਚ ਤੋਂ ਐਂ ਚੱਕਾਂਗੇ ਇਹਨੂੰ। ਇਹ ਲਾਸਟਿਕ ਦੇ ਵਿੱਚ ਬਿਲਕੁਲ ਸਹੀ ਆ ਜਾਂਦਾ ਹਨਾ। ਇਸੇ ਤਰ੍ਹਾਂ ਆਹ ਨਿਸ਼ਾਨ ਚੱਕਾਂਗੇ ਆਪਾਂ, ਇਹ ਐਂ ਆਹ ਇਸ ਨਿਸ਼ਾਨ ਦੇ ਧਿਆਨ ਲਾ ਕੇ ਮੇਲ ਦੇ, ਠੀਕ ਹੈ ਜੀ। ਇੱਥੋਂ ਇਹਦੀ ਗੋਲਾਈ ਦੇ ਦਾਂਗੇ ਆਪਾਂ ਐ। ਹੁਣ ਮੈਂ ਤੁਹਾਨੂੰ ਇੱਕ ਵਾਰੀ ਝੋਲੀ ਮਿਣ ਕੇ ਦਿਖਾ ਦਿਆਂ। ਇਹ ਆ ਐ ਮਿਲ ਲਿਆ ਕਰੋ। ਝੋਲੀ ਕਿੰਨੀ ਆ ਰਹੀ ਆ? ਸਤਾਰਾਂ। ਆਪਾਂ ਥੋੜੀ ਘੱਟ ਹੀ ਰੱਖਾਂਗੇ, ਕਿਉਂਕਿ ਮੈਂ ਤੁਹਾਨੂੰ ਵਾਰੀ-ਵਾਰੀ ਕਹਿ ਰਿਹਾ, ਮੈਂ ਜਵਾਕ ਦੇਖਿਆ ਨਹੀਂ, ਜੇ ਜਵਾਕ ਦੇਖਿਆ ਹੋਵੇ ਫਿਰ ਮੈਨੂੰ ਝੋਲੀ ਪਾਉਣੀ ਕੋਈ ਔਖੀ ਨਹੀਂ ਲੱਗਦੀ ਹਨਾ। ਇਹ ਰੈਡੀਮੇਡ ਲੋਅਰ ਦਾ ਆਮ ਲੋਅਰ ਦਾ ਫਰਕ, ਵੱਡੀ ਝੋਲੀ ਹੋਈ ਫਿਰ ਵੀ ਨਹੀਂ ਖੜਨੀ, ਫਿਰ ਪਾੜ ਜਾ ਕਰੂਗੀ। ਜਦੋਂ ਲੱਤਾਂ ਚੌੜੀਆਂ ਕਰੂ ਜਵਾਕ ਖੇਡਦਾ ਖੇਡਦਾ ਹਨਾ, ਛਾਲਾਂ ਮਾਰੂਗਾ, ਫਿਰ ਝੋਲੀ ਵੱਡੀ ਵੀ ਪਾੜਦੀ ਆ, ਛੋਟੀ ਝੋਲੀ ਵੀ ਪਾੜਦੀ ਆ। ਤਾਂ ਕਰਕੇ ਇਹ ਸਾਰੀਆਂ ਚੀਜ਼ਾਂ ਦਾ ਆਪਾਂ ਨੇ ਧਿਆਨ ਰੱਖ ਕੇ ਬਣਾਉਣੀ ਹੈ। ਇਹ ਇੱਥੋਂ ਐਂ ਕਰਕੇ ਕੱਟਿਆ ਕਰੋ, ਠੀਕ ਹੈ ਜੀ। ਕੁੰਡਾ ਕੱਟਾਂਗੇ ਪਹਿਲਾਂ ਆਪਾਂ, ਹੁਣ ਕੱਟਾਂਗੇ ਆਪਾਂ ਇੱਥੋਂ ਇਸ ਤਰ੍ਹਾਂ। ਸਾਰੀ ਆਪਣੀ ਲੋਅਰ ਕੱਟੀ ਗਈ ਨਾ ਪੂਰੀ ਵਧੀਆ ਸਫਾਈ ਦੇ ਨਾਲ। ਫਿਰ ਵੀ ਜੇ ਕਿਸੇ ਵੀ ਚੀਜ਼ ਦੀ ਨਹੀਂ ਸਮਝ ਆਉਂਦੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ, ਨਹੀਂ ਤਾਂ WhatsApp ਦੇ ਉੱਪਰ ਬੋਲ ਕੇ ਭੇਜ ਦਿਆ ਕਰੋ। ਦਿਨੇ ਕਿਸੇ ਭੈਣ ਨੇ ਮੇਰੇ ਵਾਲੇ ਫੋਨ ਤੇ ਫੋਨ ਨਹੀਂ ਕਰਨਾ, ਮੇਰੀ ਹੱਥ ਜੋੜ ਕੇ ਬੇਨਤੀ ਹੈ ਨਾ, ਕਿਉਂਕਿ ਮੈਥੋਂ ਚੱਕਿਆ ਨਹੀਂ ਜਾਂਦਾ, ਫਿਰ ਮੈਨੂੰ ਹੋਰ ਹੀ ਆਊਟ ਜਿਹਾ ਲੱਗਦਾ ਵੀ ਕੀ ਸੋਚਣਗੀਆਂ ਭੈਣਾਂ ਹਨਾ ਵੀ ਫੋਨ ਨਹੀਂ ਚੱਕਦਾ ਬਾਈ ਪਹਿਲਾਂ।
ਚੈਨਲ ਬਣਾ ਲਿਆ, ਹੁਣ ਫੋਨ ਨਹੀਂ ਚੱਕਦਾ। ਪਰ ਉਹ ਮੇਰੀ ਵੀ ਨਾ ਮਜਬੂਰੀ ਹੋ ਜਾਂਦੀ। ਹੁਣ ਮੈਂ ਮੰਨ ਕੇ ਚਲੋ ਕੰਮ ਕੱਟ ਰਿਹਾ, ਜੇ ਬਈ ਜੀ ਫੋਨ ਚੱਕੂੰਗਾ ਫਿਰ ਕੰਮ ਗਲਤ ਕੱਟਿਆ ਜਾਂਦਾ ਗਾ, ਜਾਂ ਕਈ ਵਾਰੀ ਕਿਤੇ ਜਾਈ ਜਾਂਦੇ ਨੂੰ ਫਿਰ ਵੀ ਦਿੱਕਤ ਆਉਂਦੀ ਹੈ। ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਜੇ ਕਿਸੇ ਭੈਣ ਨੇ ਫੋਨ ਕਰਨਾ, ਬਸ ਮੈਂ ਸਾਢੇ ਕੁ ਅੱਠ ਨੂੰ ਰੋਟੀ ਖਾ ਕੇ ਰੈਡੀ ਹੋਏ ਨਾ, ਉਸ ਤੋਂ ਬਾਅਦ ਤੁਸੀਂ ਭਾਵੇਂ ਘੰਟਾ ਘੰਟਾ ਵੀ ਗੱਲਾਂ ਕਰ ਸਕਦੇ ਹੋ ਕਿਸੇ ਵੀ ਟੌਪਿਕ ਤੇ, ਹਨਾ। ਐ ਮੋੜ ਕੇ ਦੇਖ ਲਿਆ ਆਪਾਂ, ਆਹ ਲਓ, ਥੱਲਿਓਂ ਆਪਾਂ ਘੱਟ ਮੋੜਾਂਗੇ ਇਹਨੂੰ, ਕਿਉਂਕਿ ਥੋੜਾ ਜਿਹਾ ਕੱਪੜਾ ਹੀ ਸੀ ਪੂਰਾ ਪੂਰਾ। ਆਹ ਆਪਣੀ ਅਗਲੀ ਝੋਲੀ, ਇੱਥੇ ਆਪਾਂ ਜੇਬਾਂ ਲਾਵਾਂਗੇ ਤੇ ਜੇ ਜੇਬਾਂ ਦੇ ਤੁਸੀਂ ਨਿਸ਼ਾਨ ਲਾਉਣੇ ਆ, ਖੁਸ਼ੀ ਕਿੰਨਾ? ਸਾਢੇ ਤਿੰਨ, ਸਾਢੇ ਤਿੰਨ ਛੱਡਣਾ ਇੱਥੋਂ ਇਹ ਐ। ਤੇ ਮੂੰਹ ਜਿਵੇਂ ਜਵਾਕ ਛੋਟਾ, ਆਪਾਂ ਇਹਦਾ ਰੱਖਾਂਗੇ ਛੇ ਇੰਚ, ਛੇ। ਵੱਡਿਆਂ ਦੇ ਕਿੰਨਾ ਰੱਖਣਾ? ਸਾਢੇ ਛੇ, ਪੌਣੇ ਸੱਤ, ਲੋੜ ਮੁਤਾਬਕ, ਠੀਕ ਆ। ਦੋ ਪੱਲਿਆਂ ਤੇ ਟੱਕ ਲਾ ਕੇ ਜੇਬਾਂ ਦੀ ਵੀਡੀਓ ਪਹਿਲਾਂ ਪਾਈ ਹੋਈ ਹੈ ਇੱਕ ਪਜਾਮੇ ਦੀ ਆਪਾਂ, ਹਨਾ। ਜੇ ਤੁਸੀਂ ਕਹੋਗੇ ਵੀ ਸਾਨੂੰ ਬਈ ਇੱਕ ਪਲਾਜੋ ਹੋਰ ਬਣਾ ਕੇ ਦਿਖਾ ਦਿਓ, ਇੱਕ ਪਜਾਮਾ ਹੋਰ, ਇੱਕ ਲੋਅਰ ਹੋਰ, ਤਾਂ ਮੈਂ ਇੱਕ ਤੁਹਾਨੂੰ ਲੋਅਰ ਹੋਰ ਬਣਾ ਕੇ ਦਿਖਾ ਦੂੰ, ਠੀਕ ਆ। ਤੇ ਜੇ ਕਿਸੇ ਚੀਜ਼ ਦੀ ਨਾ ਸਮਝ ਆਵੇ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਓ। ਜਿਹੜੀਆਂ ਭੈਣਾਂ ਕੋਲੇ ਪਹਿਲੀ ਵਾਰੀ ਵੀਡੀਓ ਹੋਈ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ। ਜੇ ਕਿਸੇ ਨੂੰ ਸੈੱਟ ਨਹੀਂ ਕਰਨਾ ਆਉਂਦਾ, ਉਹ WhatsApp ਦੇ ਉੱਪਰ ਮੈਨੂੰ ਹਾਈ ਹੈਲੋ ਕੁਝ ਵੀ ਲਿਖ ਕੇ ਭੇਜ ਦਿਓ, ਹਨਾ, ਤਾਂ ਮੈਂ ਤੁਹਾਡੇ ਜਿਹੜਾ ਨੰਬਰ ਆ ਉਹਨੂੰ ਗਰੁੱਪ ਦੇ ਵਿੱਚ ਐਡ ਕਰ ਲੂੰਗਾ, ਠੀਕ ਹੈ ਜੀ। ਤੇ ਬਾਕੀ ਕਿਸ ਟੌਪਿਕ ਤੇ ਤੁਸੀਂ ਵੀਡੀਓ ਜ਼ਿਆਦਾ ਦੇਖਣੀ ਚਾਹੁੰਦੇ ਹੋ, ਲੇਡੀਜ਼ ਤੇ ਜਾਂ ਜੈਂਟਸ ਤੇ, ਉਹ ਵੀ ਨਾਲ ਕਮੈਂਟ ਕਰਿਆ ਕਰੋ, ਫਿਰ ਮੈਨੂੰ ਪਤਾ ਲੱਗਦਾ ਰਹਿੰਦਾ, ਹਨਾ। ਨਹੀਂ ਮੈਂ ਜੈਂਟਸ ਸੂਟ ਜ਼ਿਆਦਾ ਟਪਾ ਦਿੰਦਾ ਬਿਨਾਂ ਵੀਡੀਓ ਤੋਂ, ਫਿਰ ਮੈਂ ਸਾਰਿਆਂ ਦੀ ਵੀਡੀਓ ਪਾਉਂਦਾ ਰਿਹਾ ਕਰੂੰ ਹਰ ਇੱਕ ਨਾਪ ਤੇ, ਠੀਕ ਹੈ ਜੀ। ਮਿਲਦੇ ਆ ਜਲਦੀ ਨਵੀਂ ਵੀਡੀਓ ਲੈ ਕੇ, ਧੰਨਵਾਦ, ਸਤਿ ਸ੍ਰੀ ਅਕਾਲ।